ਕਦੀ ਉਹ ਵੀ ਸਮਾਂ ਹੁੰਦਾ ਸੀ ਜਦੋਂ ਸਵੇਰੇ ਸਵੇਰੇ ਅੱਖਾਂ ਚਿੜੀਆਂ ਦੀ ਚਿੜਚਿੜਾਹਟ ਦੇ ਨਾਲ ਖੁੱਲ੍ਹਦੀਆਂ ਸਨ, ਪਰ ਹੁਣ ਇਹ ਆਵਾਜ਼ ਦੀ ਜਗ੍ਹਾ ਅਲਾਰਮ ਕਲੋਕ ਨੇ ਲੈ ਲਈ ਹੈ ਤੇ ਹੁਣ ਲਗਭਗ ਇਹ ਚਿੜੀਆਂ ਖਤਮ ਹੋ ਗਈਆਂ ਨੇ। ਕਦੀ ਇਹ ਮੰਨਿਆ ਜਾਂਦਾ ਸੀ ਕਿ ਇਹ ਚਿੜੀਆਂ ਇਨਸਾਨਾਂ ਦੀਆਂ ਚੰਗੀਆਂ ਦੋਸਤ ਹਨ ਤੇ ਅਕਸਰ ਹੀ ਤੁਸੀਂ ਵੇਖਿਆ ਹੋਵੇਗਾ ਕਿ ਇਹ ਚਿੜੀਆਂ ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਨਾਲ ਰਹਿੰਦੀਆਂ ਸਨ, ਪਰ ਹੁਣ ਦੇ ਸਮੇਂ ਦੇ ਵਿੱਚ ਲੋਕ ਕਮਾਈ ਦੇ ਸਾਧਨਾਂ ਵਿੱਚ ਪੈ ਗਏ ਨੇ ਤੇ ਇਹਨਾਂ ਚਿੜੀਆਂ ਨੂੰ ਭੁੱਲ ਚੁੱਕੇ ਨੇ। ਇੱਕ ਸਰਚ ਦੇ ਮੁਤਾਬਿਕ ਪਿਛਲੇ 40 ਸਾਲਾਂ ਦੇ ਵਿੱਚ ਚਿੜੀਆਂ ਦਾ ਵਾਧਾ ਹੋਇਆ ਹੈ, ਪਰ 75% ਇਹ ਜਾਤੀ ਘਟਦੀ ਜਾ ਰਹੀ ਹੈ ਤੇ ਇਹ ਜਾਤੀ ਦੀਆਂ ਚਿੜੀਆਂ ਘੱਟ ਹੋ ਗਈਆਂ ਨੇ। ਇਸੇ ਜਾਤੀ ਦੀਆਂ ਚਿੜੀਆਂ ਪੂਰੀ ਦੁਨੀਆ ਦੇ ਵਿੱਚ 26 ਨਸਲਾਂ ਪਾਈਆਂ ਜਾਂਦੀਆਂ ਨੇ, ਪਰ ਇੰਡੀਆ ਦੇ ਵਿੱਚ ਸਿਰਫ 5 ਹੀ ਨਸਲਾਂ ਨੇ। ਲਗਭਗ ਜਿਹੜੀਆਂ ਬਚੀਆਂ ਚਿੜੀਆਂ ਨੇ, ਉਹ ਵੀ ਪੂਰੀ ਤਰ੍ਹਾਂ ਖਤਮ ਹੋਣ ਦੀ ਕਗਾਰ ਤੇ ਨੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕੀ ਕਾਰਨ ਹੈ ਇਹਨਾਂ ਚਿੜੀਆਂ ਦੇ ਅਲੋਪ ਹੋਣ ਦੇ। ਜਿਵੇਂ ਜਿਵੇਂ ਇਨਸਾਨ ਤਰੱਕੀ ਕਰਦਾ ਗਿਆ, ਵੱਡੇ ਵੱਡੇ ਘਰ ਬਣਾਉਂਦਾ ਗਿਆ, ਉਸੇ ਉਸੇ ਤਰ੍ਹਾਂ ਹੀ ਇਹਨਾਂ ਚਿੜੀਆਂ ਦੀ ਆਬਾਦੀ ਘਟਦੀ ਗਈ। ਲਗਭਗ ਹੁਣ ਇਹ ਮੁਕਾਮ ਆ ਗਿਆ ਹੈ ਕਿ 80% ਤੱਕ ਇਹ ਜਿਹੜੀਆਂ ਚਿੜੀਆਂ ਦੀ ਆਬਾਦੀ ਹੈ, ਉਹ ਘਟ ਚੁੱਕੀ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਇਨਸਾਨ। ਇਹਨਾਂ ਚਿੜੀਆਂ ਦੇ ਘਟਣ ਜਾਂ ਮਰਨ ਦਾ ਕਾਰਨ ਹੈ ਮੋਬਾਈਲ ਟਾਵਰ। ਇਹ ਉਹੀ ਮੋਬਾਈਲ ਟਾਵਰ ਹਨ ਜਿਨ੍ਹਾਂ ਦੇ ਟਾਵਰ ਦੇ ਜ਼ਰੀਏ ਅਸੀਂ ਆਪਣੇ ਮੋਬਾਈਲ ਚਲਾਉਂਦੇ ਹਾਂ, ਆਪਣੀ ਸਿਮ ਕਾਰਡ ਚਲਾਉਂਦੇ ਹਾਂ। ਵੈਸੇ ਤਾਂ ਇਹ ਮੋਬਾਈਲ ਟਾਵਰ ਇਨਸਾਨਾਂ ਦੇ ਲਈ ਵੀ ਖਤਰਨਾਕ ਨੇ, ਪਰ ਇਹ ਜ਼ਿਆਦਾ ਇਹੋ ਜਿਹੀਆਂ ਚਿੜੀਆਂ ਜੋ ਬਹੁਤ ਹੀ ਨਾਜ਼ੁਕ ਕਿਸਮ ਦੀਆਂ ਹੁੰਦੀਆਂ ਨੇ, ਉਹਨਾਂ ਲਈ ਜ਼ਿਆਦਾਤਰ ਖਤਰਨਾਕ ਨੇ, ਕਿਉਂਕਿ ਇਹਨਾਂ ਮੋਬਾਈਲ ਟਾਵਰਾਂ ਦੇ ਵਿੱਚੋਂ ਨਿਕਲਣ ਵਾਲੀ ਰੇਡੀਏਸ਼ਨ ਇਹਨਾਂ ਚਿੜੀਆਂ ਦੇ ਦਿਮਾਗ ਨੂੰ ਪੂਰੀ ਤਰ੍ਹਾਂ ਖੋਖਲਾ ਕਰ ਦਿੰਦੀ ਹੈ ਤੇ ਇਹਨਾਂ ਟਾਵਰਾਂ ਤੋਂ ਛੱਡੀ ਜਾਣ ਵਾਲੀ ਜਿਹੜੀ ਰੇਂਜ ਹੁੰਦੀ ਹੈ, ਉਹ ਬਹੁਤ ਹੀ ਖਤਰਨਾਕ ਹੁੰਦੀ ਹੈ। ਜਦੋਂ ਇਹ ਬਾਰ-ਬਾਰ ਇਹ ਜਾਨਵਰ ਜਾਂ ਪੰਛੀ ਇਹਨਾਂ ਟਾਵਰਾਂ ਦੀ ਰੇਂਜ ਦੇ ਵਿੱਚ ਆਉਂਦੇ ਨੇ, ਤਾਂ ਉਹ ਆਪਣਾ ਦਮ ਤੋੜ ਦਿੰਦੇ ਨੇ। ਭਾਵੇਂ ਇਹ ਟਾਵਰ ਆਪਣੀ ਸਹੂਲੀਅਤ ਵਾਸਤੇ ਲਾਏ ਹਨ, ਇਨਸਾਨਾਂ ਦੀ ਤਰੱਕੀ ਵਾਸਤੇ ਲਾਏ ਹਨ, ਪਰ ਇਹਨਾਂ ਦਾ ਮੁਆਵਜ਼ਾ ਇਹਨਾਂ ਮਾਸੂਮ ਪੰਛੀਆਂ ਨੂੰ ਭੁਗਤਣਾ ਪਿਆ। ਦੂਜਾ ਵੱਡਾ ਕਾਰਨ ਹੈ ਸਾਡੇ ਘਰਾਂ ਦਾ ਬੰਦ ਹੋਣਾ। ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਜਿਵੇਂ ਜਿਵੇਂ ਬੰਦੇ ਨੇ ਤਰੱਕੀ ਕੀਤੀ, ਉਹਨਾਂ ਦੇ ਘਰ ਤੇ ਕੋਠੀਆਂ ਨੇ ਲੈ ਲਈ। ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਲੋਕਾਂ ਦੇ ਕੱਚੇ ਘਰ ਹੁੰਦੇ ਸੀ। ਕੱਚੇ ਘਰਾਂ ਦੇ ਵਿੱਚ ਬਾਲਿਆਂ ਜਾਂ ਕਾਨਿਆਂ ਦੀਆਂ ਛੱਤਾਂ ਹੁੰਦੀਆਂ ਸਨ, ਜਿਸ ਵਿੱਚ ਇਹਨਾਂ ਚਿੜੀਆਂ ਨੇ ਆਪਣੇ ਛੋਟੇ-ਛੋਟੇ ਆਲ੍ਹਣੇ ਬਣਾਏ ਹੁੰਦੇ ਸਨ, ਜਿਸ ਵਿੱਚ ਵੜ ਕੇ ਇਹ ਰਹਿੰਦੀਆਂ ਸਨ। ਪਰ ਹੁਣ ਕੀ ਹੈ ਕਿ ਹੁਣ ਲੋਕਾਂ ਨੇ ਪੱਕੇ ਘਰ ਬਣਾ ਲਏ ਨੇ ਸੀਮਿੰਟ ਦੇ। ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਚਿੜੀਆਂ ਦਾ ਵੜਨਾ ਨਾਮੁਮਕਿਨ ਹੈ। ਕੱਚਿਆਂ ਘਰਾਂ ਦੇ ਵਿੱਚ ਇਹਨਾਂ ਚਿੜੀਆਂ ਦੇ ਆਂਡੇ ਵੀ ਸੁਰੱਖਿਅਤ ਰਹਿੰਦੇ ਸਨ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਸੀ ਕਿ ਇੱਥੇ ਕੱਚਿਆਂ ਘਰਾਂ ਦੇ ਵਿੱਚ ਕੋਈ ਬਾਹਰੀ ਜਾਨਵਰ ਜਿਹੜਾ ਹੈ ਉਹ ਨਹੀਂ ਆਉਂਦਾ। ਪਰ ਹੁਣ ਇਹਨਾਂ ਨੂੰ ਬਾਹਰ ਆਪਣੇ ਜੰਗਲਾਂ ਦੇ ਵਿੱਚ ਰਹਿਣਾ ਪੈਂਦਾ ਹੈ, ਜਿੱਥੇ ਕਈ ਤਰ੍ਹਾਂ ਦੇ ਜਾਨਵਰ ਇਹਨਾਂ ਦੇ ਆਂਡਿਆਂ ਨੂੰ ਖਾ ਜਾਂਦੇ ਨੇ। ਤੀਸਰਾ ਕਾਰਨ ਹੈ ਫਸਲਾਂ ਦੇ ਉੱਪਰ ਅੰਨ੍ਹੇਵਾਹ ਕੀਟਨਾਸ਼ਕ ਦੀ ਵਰਤੋਂ। ਜਿਹੜੀ ਫਸਲਾਂ ਅਸੀਂ ਜਿਹੜਾ ਅਨਾਜ ਖਾਂਦੇ ਹਾਂ, ਉਹਨਾਂ ਦੇ ਉੱਪਰ ਵੱਡੀ ਮਾਤਰਾ ਦੇ ਵਿੱਚ ਪੈਰਾਸਾਈਟਸ ਤੇ ਹੋਰ ਕਈ ਤਰ੍ਹਾਂ ਦੀਆਂ ਦਵਾਈਆਂ ਪਾਈਆਂ ਜਾਂਦੀਆਂ ਨੇ। ਮਤਲਬ ਅਸੀਂ ਵੀ ਜ਼ਹਿਰ ਹੀ ਖਾ ਰਹੇ ਹਾਂ, ਪਰ ਸਾਡਾ ਸਰੀਰ ਥੋੜ੍ਹਾ ਵੱਡਾ ਹੋਣ ਕਰਕੇ ਇਹ ਜ਼ਹਿਰ ਜਲਦੀ ਨਹੀਂ ਕੰਮ ਕਰਦਾ। ਇਸ ਲਈ ਇਹ ਪੈਰਾਸਾਈਟ ਤੇ ਦਵਾਈਆਂ ਨੂੰ ਸਲੋ ਪੋਇਜ਼ਨ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਸਾਡੇ ਸਰੀਰ ਨੂੰ, ਸਾਡੀ ਉਮਰ ਨੂੰ ਹੌਲੀ-ਹੌਲੀ ਘਟਾ ਰਹੀਆਂ ਨੇ। ਪਰ ਜਦੋਂ ਇਹ ਪੈਰਾਸਾਈਟਸ ਫਸਲਾਂ ਦੇ ਉੱਤੇ, ਪੌਦਿਆਂ ਦੇ ਉੱਤੇ ਛਿੜਕਾਅ ਕੀਤਾ ਜਾਂਦਾ ਹੈ, ਤਾਂ ਇਹ ਪੌਦਿਆਂ ਦੀ ਟਹਿਣੀਆਂ ਦੇ ਜ਼ਰੀਏ, ਉਹਨਾਂ ਦੇ ਪੱਤਿਆਂ ਦੇ ਜ਼ਰੀਏ ਜੜ੍ਹਾਂ ਤੱਕ ਪਹੁੰਚ ਜਾਂਦਾ ਹੈ ਤੇ ਪੌਦਿਆਂ ਦੀਆਂ ਜੜ੍ਹਾਂ ਤੋਂ ਇਹ ਮਿੱਟੀ ਦੇ ਵਿੱਚ ਮਿਲ ਜਾਂਦਾ ਹੈ। ਉੱਥੋਂ ਦੇ ਕੀਟ ਛੋਟੇ-ਮੋਟੇ ਇਸ ਨੂੰ ਖਾ ਲੈਂਦੇ ਨੇ। ਇਸ ਤੋਂ ਮਗਰੋਂ ਜਦੋਂ ਇਹ ਚਿੜੀਆਂ ਉਸ ਕੀੜੇ ਮਕੌੜਿਆਂ ਨੂੰ ਖਾਂਦੀਆਂ ਨੇ, ਜ਼ਹਿਰੀਲੇ ਕੀੜੇ ਮਕੌੜਿਆਂ ਨੂੰ ਖਾਂਦੀਆਂ ਨੇ, ਤਾਂ ਇਹਨਾਂ ਦੇ ਅੰਦਰ ਇਹ ਕੀਟਨਾਸ਼ਕ ਦਵਾਈਆਂ ਚਲੀਆਂ ਜਾਂਦੀਆਂ ਨੇ, ਜਿਸ ਕਰਕੇ ਇਹ ਵੀ ਹੌਲੀ-ਹੌਲੀ ਮਰ ਜਾਂਦੀਆਂ ਨੇ। ਹੁਣ ਤੁਸੀਂ ਇਹ ਮੰਨ ਕੇ ਚੱਲੋ ਕਿ ਪਹਿਲਾਂ ਅਸੀਂ ਆਪਣੇ ਵੱਡੇ-ਵੱਡੇ ਘਰਾਂ ਦੇ ਵਿੱਚ ਰਹਿੰਦੇ ਸਾਂ, ਜਿੱਥੇ ਆਪਾਂ ਪੇੜ ਪੌਦੇ ਲਾਉਂਦੇ ਸਾਂ। ਇਹ ਪੇੜ ਪੌਦੇ ਜਿਹੜੇ ਹੁੰਦੇ ਨੇ, ਵੱਡੇ ਕਿਸਮ ਦੇ ਹੁੰਦੇ ਸੀ, ਇਹਨਾਂ ਦੇ ਉੱਤੇ ਚਿੜੀਆਂ ਨੇ ਆਲ੍ਹਣਾ ਬਣਾ ਕੇ ਰਹਿੰਦੀਆਂ ਸਨ। ਪਰ ਹੁਣ ਘਰਾਂ ਦੇ ਵਿੱਚ ਫੈਂਸੀ ਕੰਮ ਚੱਲਦਾ ਹੈ, ਛੋਟੇ-ਮੋਟੇ ਪੌਦੇ ਲੱਗਦੇ ਨੇ ਜੋ ਜ਼ਿਆਦਾ ਵੱਡੇ ਨਹੀਂ ਹੁੰਦੇ, ਜਿਸ ਉੱਪਰ ਇਹ ਚਿੜੀਆਂ ਆਪਣਾ ਆਲ੍ਹਣਾ ਨਹੀਂ ਬਣਾ ਪਾਉਂਦੀਆਂ। ਜੇਕਰ ਕਿਤੇ ਮਾੜਾ ਮੋਟਾ ਆਲ੍ਹਣਾ ਬਣਾ ਵੀ ਦਿੰਦੀਆਂ ਨੇ, ਤਾਂ ਅਸੀਂ ਉਹਨਾਂ ਦੇ ਆਲ੍ਹਣਾ ਤੋੜ ਦਿੰਦੇ ਹਾਂ ਤੇ ਬਾਹਰ ਸੁੱਟ ਦਿੰਦੇ ਹਾਂ। ਸਾਡੇ ਗੁਆਂਢੀ ਦੇਸ਼ ਚਾਈਨਾ ਦੇ ਵਿੱਚ 1958 ਦੇ ਵਿੱਚ ਮਾਓ ਡਿੰਗ ਜੋਂਗ ਨੇ ਇੱਕ ਆਦੇਸ਼ ਜਾਰੀ ਕੀਤਾ ਸੀ ਕਿ ਉਹਨਾਂ ਦੇ ਦੇਸ਼ ਦੇ ਵਿੱਚ ਜਿੰਨੀਆਂ ਵੀ ਚਿੜੀਆਂ ਨੇ, ਉਹਨਾਂ ਨੂੰ ਮਾਰ ਦਿੱਤਾ ਜਾਵੇ ਤੇ ਜਿਹੜਾ ਵੀ ਬੰਦਾ ਇਹ ਚਿੜੀਆਂ ਨੂੰ ਮਾਰ ਕੇ ਲਿਆਵੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ। ਉਹਨਾਂ ਦਾ ਇਹ ਮੰਨਣਾ ਸੀ ਕਿ ਇਹ ਚਿੜੀਆਂ ਉਹਨਾਂ ਦੇ ਅਨਾਜ ਨੂੰ ਖਾਂਦੀਆਂ ਨੇ, ਜਿਸ ਨਾਲ ਉਹਨਾਂ ਦਾ ਵੱਡੀ ਮਾਤਰਾ ਦੇ ਵਿੱਚ ਅਨਾਜ ਖਰਾਬ ਹੋ ਜਾਂਦਾ ਹੈ। ਡਿੰਗ ਜੋਂਗ ਦੇ ਇਸ ਆਦੇਸ਼ ਤੋਂ ਬਾਅਦ ਚਾਈਨਾ ਦੇ ਵਿੱਚ ਜਿਹੜਾ ਵੀ ਬੰਦਾ ਇਸ ਚਿੜੀਆਂ ਨੂੰ ਵੇਖਦਾ ਸੀ, ਉਹਨਾਂ ਨੂੰ ਮਾਰ ਕੇ ਲਿਆਂਦਾ ਸੀ ਤਾਂ ਉਸ ਨੂੰ ਇੱਕ ਵੱਡਾ ਇਨਾਮ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਕੁਝ ਸਮੇਂ ਬਾਅਦ ਹੀ ਚਾਈਨਾ ਦੇ ਵਿੱਚ ਇਹ ਸਾਰੀਆਂ ਚਿੜੀਆਂ ਜਿਹੜੀਆਂ ਨੇ, ਉਹ ਖਤਮ ਹੋ ਗਈਆਂ। ਪਰ ਇਸ ਦੇ ਖਤਮ ਹੋਣ ਦੇ ਨਾਲ ਹੀ ਚਾਈਨਾ ਦੇ ਵਿੱਚ ਕੀੜੇ ਮਕੌੜਿਆਂ ਦੀ ਜਨਸੰਖਿਆ ਇੰਨੀ ਵੱਧ ਗਈ ਕਿ 1959 ਦੇ ਵਿੱਚ ਇੱਕ ਸਮਾਂ ਇਹੋ ਜਿਹਾ ਆਇਆ ਕਿ ਜਦੋਂ ਟਿੱਡਿਆਂ ਨੇ ਚਾਈਨਾ ਦੀ ਫਸਲਾਂ ਦੇ ਉੱਤੇ ਹਮਲਾ ਕਰ ਦਿੱਤਾ ਤੇ ਜਿਸ ਨਾਲ ਚਾਈਨਾ ਦੀ ਸਾਰੀ ਫਸਲ ਤਬਾਹ ਹੋ ਗਈ। 1960 ਆਉਂਦੇ ਆਉਂਦੇ ਚਾਈਨਾ ਦੇ ਵਿੱਚ ਇਹੋ ਜਿਹਾ ਅਕਾਲ ਪੈ ਗਿਆ, ਇਹੋ ਜਿਹੀ ਭੁੱਖਮਰੀ ਪੈ ਗਈ ਕਿ ਜਿਸ ਨਾਲ 3 ਕਰੋੜ ਲੋਕਾਂ ਦੀ ਜਾਨ ਚਲੀ ਗਈ। ਤੁਸੀਂ ਹੁਣ ਸੋਚਦੇ ਹੋਵੋਗੇ ਕਿ ਟਿੱਡਿਆਂ ਤੇ ਚਿੜੀਆਂ ਦਾ ਆਪਸ ਦੇ ਵਿੱਚ ਕੀ ਸੰਬੰਧ ਹੈ। ਟਿੱਡੇ ਜਦੋਂ ਛੋਟੇ-ਛੋਟੇ ਹੁੰਦੇ ਹਨ, ਚਿੜੀਆਂ ਉਹਨਾਂ ਨੂੰ ਚੁਗ ਕੇ ਖਾ ਜਾਂਦੀਆਂ ਨੇ। ਤੇ ਸਿਰਫ ਟਿੱਡੇ ਹੀ ਨਹੀਂ, ਹੋਰ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਕੀੜੇ ਮਕੌੜੇ ਜਿਹੜੇ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਨੂੰ ਇਹ ਚਿੜੀਆਂ ਚੁਗ ਕੇ ਖਾ ਜਾਂਦੀਆਂ ਨੇ। ਤੇ ਜਦੋਂ ਇਹ ਚਿੜੀਆਂ ਨੂੰ ਲੈ ਕੇ ਚਾਈਨਾ ਦੀ ਸਰਕਾਰ ਦੀਆਂ ਅੱਖਾਂ ਖੁੱਲ੍ਹੀਆਂ ਤੇ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਫਿਰ ਕੀ ਸੀ, ਚਾਈਨਾ ਨੇ ਜਰਮਨੀ ਤੋਂ ਕਈ ਲੱਖ ਚਿੜੀਆਂ ਨੂੰ ਆਪਣੇ ਦੇਸ਼ ਵਿੱਚ ਮੰਗਵਾਇਆ ਤੇ ਹੋਰ ਦੇਸ਼ਾਂ ਤੋਂ ਵੀ ਥੋੜ੍ਹੀਆਂ-ਥੋੜ੍ਹੀਆਂ ਚਿੜੀਆਂ ਮੰਗੀਆਂ। ਇਹਨਾਂ ਸਾਰੀਆਂ ਚਿੜੀਆਂ ਨੂੰ ਆਪਣੇ ਦੇਸ਼ ਦੀ ਵੱਖ-ਵੱਖ ਹਿੱਸਿਆਂ ਵਿੱਚ ਛੱਡਿਆ। ਸਾਡੇ ਦੇਸ਼ ਵਿੱਚ ਵੀ ਇਹ ਚਿੜੀਆਂ ਦੀ ਮਾਤਰਾ ਬਹੁਤ ਹੀ ਥੋੜ੍ਹੀ ਰਹਿ ਚੁੱਕੀ ਹੈ। ਜੇਕਰ ਸਾਡੀਆਂ ਸਰਕਾਰਾਂ ਜਾਂ ਫਿਰ ਅਸੀਂ ਆਮ ਇਨਸਾਨਾਂ ਨੇ ਇਹ ਮੌਕਾ ਨਹੀਂ ਸਾਂਭਿਆ, ਤਾਂ ਸਾਡੇ ਵੀ ਇਹ ਦਿਨ ਆ ਸਕਦਾ ਹੈ ਜੋ ਚਾਈਨਾ ਦੇ ਵਿੱਚ 1960 ਦੇ ਵਿੱਚ ਭੁੱਖਮਰੀ ਫੈਲੀ ਸੀ। ਇਸ ਲਈ ਕੁਦਰਤ ਨਾਲ ਪਿਆਰ ਕਰੋ ਤੇ ਇਹਨਾਂ ਚਿੜੀਆਂ ਨੂੰ ਬਚਾਓ।